ਫਿੱਟ ਲੇਵੇ ਵਾਲੀ ਆ, ਪੂਰੀ ਪੰਡ ਲੇਵੇ ਦੀ ਤਿਆਰ ਕਰੀ ਖੜੀ। ਦੂਜੇ ਸੂਏ 35 ਲੀਟਰ ਦੁੱਧ ਬਾਈ ਨੇ ਚੋਇਆ ਹੋਇਆ।
ਪੈਰ ਪੂਰ ਚੱਕਣ ਦੀ ਤਾਂ ਆਪਣੀ ਗਾਰੰਟੀ ਹੋਊ, ਭਾਵੇਂ ਅਗਲਾ ਚਾਰ ਚਾਰ ਡੰਗ ਚੋਲੇ। ਮਾਂਗੇ ਸੰਨੀ ਰਲਾਉਂਦੇ ਰਲਾਉਂਦੇ ਇੱਕ ਟੋਕਰਾ ਸੁੱਕੀ ਹੋਈ ਖਾ ਜਾਂਦੀ ਹੈ। ਅੱਠ ਨਗ ਲਿਆਇਆ ਸੀ ਬਾਈ 40,000 ਦੇ, ਮੈਂ 70,000 ਦੇ ਬੱਕਰੇ ਵੇਚਤੇ ਸੀਗੇ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਦੀਪ ਕੋਲੇ ਪਹੁੰਚੇ ਹੋਏ ਆਂਗੇ। ਮਿੱਤਰੋ, ਅੱਜ ਨਾ ਆਪਾਂ ਬਾਈ ਗੁਰਦੀਪ ਦੇ ਤੁਹਾਨੂੰ ਨਾ ਸਾਰੀਆਂ ਦੀਆਂ ਸਾਰੇ ਪਸ਼ੂ ਦਿਖਾ ਦਿੰਦੇ ਆ। ਇੱਧਰਲੇ ਪਾਸੇ ਤਾਂ ਆ ਗਈਆਂ ਇਹ ਬੈੜਾਂ ਆ ਗਈਆਂ ਬਾਈ ਦੀਆਂ, ਤੇ ਇੱਕ ਆ ਗਈ ਇੱਧਰਲੇ ਪਾਸੇ ਘਰੇ ਰੱਖੀ ਹੋਈ ਮੱਝ। ਬਾਕੀ ਜਿਹੜੀ ਮੇਨ ਵੀਡੀਓ ਰਹੂ ਨਾ ਮਿੱਤਰੋ, ਜਿਹੜੀ ਆ ਤੁਹਾਨੂੰ ਸਕਰੀਨ ਉੱਤੇ ਬੜੇ ਵੱਡੇ ਕੱਦ ਕਾਠ ਦੀ ਗਾਂ ਦਿਖਾਈ ਦੇਈ ਜਾਂਦੀ ਨਾ, ਇਹ ਜਮਾ ਤਾਜੀ ਸੂਈ ਆ ਤੇ ਇਹ ਬਾਈ ਗੁਰਦੀਪ ਨੇ ਹੈਗੀ ਆ ਦੇਣੀ। ਇੱਧਰਲੇ ਪਾਸੇ ਮੈਂ ਤੁਹਾਨੂੰ ਇੱਕ ਵਾਰੀ ਕੈਮਰਾ ਹੋਰ ਲਾ ਦਾਂ ਵੀ ਆਹ ਆ ਗਿਆ ਇਹਦਾ ਗੁਰਦੀਪ, ਆਹ ਬੱਚਾ ਆ ਗਿਆ।
ਹਾਂ ਹਾਂ,
ਇਹ ਹੈਗਾ ਬੱਚਾ ਮਿੱਤਰੋ। ਤੇ ਬਾਕੀ ਨਾ ਇੱਧਰਲੇ ਪਾਸੇ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਪਸ਼ੂ ਉੱਧਰਲੇ ਪਾਸੇ ਹੋਰ ਵੀ ਖੜੇ ਆ। ਤੇ ਆਹ ਜਿਹੜੇ ਹੈਗੇ ਨਾ ਨਗ, ਤੁਸੀਂ ਇਹ ਵੀ ਚੈੱਕ ਕਰ ਲਓ। ਨਾਲ ਬਾਈ ਨੇ ਨਾ ਜਿਹੜਾ ਬੱਕਰੀਆਂ ਦਾ ਕੰਮ ਕੀਤਾ ਮਿੱਤਰੋ, ਇਹਨਾਂ ਬਾਰੇ ਨਾ ਮੈਂ ਜ਼ਰੂਰ ਗੱਲਬਾਤ ਕਰੂੰਗਾ ਬੱਕਰੀਆਂ ਵਾਸਤੇ, ਹਨਾ, ਵੀ ਕਿਵੇਂ ਆ ਕੰਮ ਇਹ। ਤੇ ਗੁਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜਮਾ।
ਗੁਰਦੀਪ, ਪਿੰਡ ਕਿਹੜਾ ਆ ਗਿਆ ਤੇਰਾ?
ਪਿੰਡ ਭੁੰਦੜ ਆ ਗਿਆ ਜੀ।
ਭੂੰਦੜ। ਤੇ ਨੇੜੇ ਇਹ?
ਨੇੜੇ ਰਾਮਪੁਰਾ ਫੂਲ, ਹਾਂ।
ਰਾਮਪੁਰਾ। ਤੇ ਜ਼ਿਲ੍ਹਾ?
ਬਠਿੰਡਾ।
ਜ਼ਿਲ੍ਹਾ ਬਠਿੰਡਾ ਪੈਂਦਾ, ਪਿੰਡ ਭੂੰਦੜ।
ਬਠਿੰਡਾ ਪੈਂਦਾ, ਪਿੰਡ ਭੁੰਦੜ,
ਤੇ ਇਧਰੋਂ ਆ ਗਿਆ ਮੰਡੀ ਕਲਾਂ ਨੇੜੇ।
ਮੰਡੀ ਕਲਾਂ ਨੇੜੇ ਆ, ਤੁਹਾਡੇ ਮੰਡੀ ਕਲਾਂ।
ਠੀਕ ਆ। ਤੇ ਬੱਕਰੀਆਂ ਵਾਲਾ ਕੰਮ ਕਿੰਨਾ ਕੁ ਚਿਰ ਹੋ ਗਿਆ ਤੈਨੂੰ ਕਰਦੇ ਨੂੰ?
ਬੱਕਰੀ ਵਾਲੇ ਨੂੰ ਬਈ 2 ਸਾਲ ਹੋ ਗਏ।
ਅੱਛਾ, 2 ਸਾਲ।
ਹਾਂ,
ਚਰਨ ਐਂ ਕਰ, ਪਹਿਲਾਂ ਆਪਾਂ ਗਾਂ ਦਿਖਾਈਏ, ਫੇਰ ਕਰਾਂਗੇ ਤੇਰੇ ਨਾਲ ਗੱਲਬਾਤ।
ਠੀਕ ਆ, ਠੀਕ ਆ।
ਤੂੰ ਐਂ ਕਰ, ਆਪਾਂ ਗਲਤ ਵਾਢੇ ਨਾ ਬੈਠ, ਹਨਾ।
ਹਾਂ, ਸਾਰੀ ਨੌਲੇਜ ਦੇ ਦਿਆਂਗੇ,
ਜਿਹੜੇ ਨੇ ਤਾਂ ਹੋਇਆ ਸ਼ੌਂਕ, ਉਹ ਤਾਂ ਬੱਕਰੀਆਂ ਵਾਲੀ ਗੱਲ ਤੇ ਦੇਖ ਲੂ ਆਪਾਂ ਨੂੰ, ਹਨਾ।
ਦੇਖ ਲਓ ਆਪਾਂ।
ਤੇ ਜਿਹੜੀ ਤੇਰੀ ਆਹ ਗਾਂ ਆ ਗਈ, ਇਹ ਗਾਂ ਤੇਰੀ ਜਿਹੜੀ ਹੈਗੀ ਆ, ਕਿੱਦੇ ਸੂਈ ਹੈ?
ਹਾਂ, ਬਾਅਦ ਚ ਦੇਣਾ। ਹਾਂ, ਇਹ ਬਾਈ ਕੱਲ੍ਹ ਹੀ ਸੂਈ ਆ, ਕੱਲ੍ਹ ਸੂਈ ਆ। ਹਾਂ,
ਕੱਲ ਦੀ ਸੂਈ ਹੈ, ਮਗਰ ਬੱਚਾ।
ਮਗਰ ਬੱਸਾ,
ਸੂਆ ਕਿੰਨਵਾਂ ਸੂਈ ਹੈ?
ਤੀਜਾ ਸੂਆ।
ਤੀਜਾ ਸੂਆ।
ਹਾਂ, ਤੀਜਾ।
ਠੀਕ ਹੈ। ਤੇ ਦੂਜੇ ਸੂਏ ਨੇ ਕਿੰਨਾ ਦੁੱਧ ਦਿੱਤਾ ਤੇਰੇ ਕੋਲ ਸਹੀ ਸਹੀ?
35 ਲੀਟਰ ਦਿੱਤਾ ਬਾਈ, ਜਮਾ ਸਹੀ ਕੰਡੇ ਵਾਲਾ।
ਤੇ ਹੁਣ ਕਿੰਨਾ ਦੁੱਧ ਪਾ ਦੂਗੀ ਇਹ?
ਬਸ 35 35 ਪਾ ਦੂਗੀ, 35 37, ਬਾਕੀ ਅਗਲੇ ਦੀ ਸੇਵਾ ਹਨਾ।
ਸੇਵਾ ਆ ਗਈ।
ਸਾਡੇ ਕੋਲ ਇੰਨਾ ਦਿੱਤਾ, ਜਮਾ ਦੇ ਦਿਆਂਗੇ, ਜਿਵੇਂ ਮਰਜ਼ੀ ਅਗਲਾ ਲੈ ਜੇ।
ਤੇ ਹੁਣ 30 ਲੀਟਰ ਦੁੱਧ ਤਿਆਰ ਕਰਕੇ ਦੇ ਦੇਗਾ? ਪੱਟ ਤੇ ਥਾਪੀ ਆ।
ਜਮਾ ਪੱਟ ਤੇ ਥਾਪੀ ਆ, ਜਮਾ ਜਮਾ ਮਾਣ ਆ ਬਈ 100%।
ਅੱਛਾ, ਮਾਣ ਆ। ਤੀਜਾ ਸੂਆ 100%।
ਹਾਂ, 100%, ਕਦੋਂ ਮਰਜ਼ੀ ਆਏ।
ਠੀਕ ਆ। ਇਹ ਐ ਤੈਨੂੰ ਪਤਾ ਵੀ ਕਿਹੜੇ ਸੀਮਨ ਦੀ ਆਪ?
ਇਹ 40 426 ਦੀ ਆ,
40 426 ਦੀ।
26 26।
ਠੀਕ ਆ। ਲੈ ਐਂ ਕਰ ਫਿਰ, ਤੇਰੀ ਬਹਿੜ ਖੋਲ ਕੇ ਦਿਖਾ ਸਾਨੂੰ। ਆਪਾਂ ਨਾ ਮਿੱਤਰੋ ਤੁਹਾਨੂੰ ਬਹਿੜ ਦਿਖਾ ਦਿੰਦੇ ਆ। ਬਹਿੜ ਦਾ ਕੱਦ ਕਾਠ, ਆਪਾਂ ਗਾਂ ਜਿਹੜੀ ਹੈਗੀ ਆ, ਕੱਦ ਕਾਠ ਕੰਨੂ ਦਾ ਫੁੱਲ ਹੈ। ਬਾਕੀ ਨਾ ਲੇਵਾ ਦੇਖ ਲਓ ਤੁਸੀਂ, ਕਰਮ ਵਾਲੀ ਦਾ ਨਾ ਅਡਰ ਦੀ ਕੁਆਲਿਟੀ ਦੇਖ ਲਓ, ਅਡਰ ਦੀ ਕੁਆਲਿਟੀ ਜਮਾਂ ਐਨ ਫਿੱਟ ਲੇਵੇ ਵਾਲੀ ਆ। ਇਹ ਹਾਂ
ਤੋਰੇ ਤਾਰੇ ਦੀ ਸਹੀ ਆ, ਚਾਰੇ ਚਾਰੇ ਥਣ ਇੱਕੋ ਜਿਹੇ ਆ।
ਠੀਕ ਹੈ, ਇਧਰ ਲੰਮੀ ਲੈ ਚੱਲ।
ਹਾਂਜੀ।
ਲੈ ਵੀ ਮਿੱਤਰੋ, ਜਿਹੇ ਜਿਹਾ ਨਾ ਕੱਦ ਵੱਡਾ ਗਾਂ ਦਾ, ਪਰ ਲੇਵਾ ਦੇਖ ਲਓ ਥੱਲੋਂ, ਉਹ ਨਹੀਂ ਹੈਗਾ ਵੀ ਟੁੱਟਵੇਂ ਜੇ ਲੇਵੇ ਵਾਲੀ ਗਾਂ ਹੋਊ, ਲੇਵਾ ਤਾਂ ਫਿੱਟ ਲੇਵੇ ਵਾਲੀ ਆ, ਪੂਰੀ ਪੰਡ ਲੇਵੇ ਦੀ ਤਿਆਰ ਕਰੀ ਖੜੀ ਆ। ਨਾਲੇ ਥਣ ਥੁਣ ਬੜਾ ਜਾਨ ਵਾਲਾ ਲੱਗਿਆ ਹੈਗਾ। ਇਹ ਇਧਰ ਘੁਮਾ ਲਾ, ਇਹ ਹੁਣ ਘੁਮਾ ਲਾ, ਚਾਰੇ ਪਾਸੋਂ ਦਿਖਾ ਦਈਏ। ਮੋੜ ਲਾ ਮੋੜ ਲਾ, ਮਿੰਨੀ ਟਰੱਕ ਜਿੱਡੀ ਇਹ ਕਿਹੜਾ ਮੁੜਦੀ ਆ, ਹਨਾ?
ਬਾਹਲੀ ਵੱਡੀ ਆ, ਵੱਡੀ ਬਾਹਲੀ ਆ।
ਵੱਡੀ ਆ ਗਾਂ ਤੇਰੀ, ਇਹ ਕਹਿਣ ਵਾਲੀ ਗੱਲ ਨਹੀਂ ਹੈਗੀ।
ਹਾਂ।
ਲੈ ਵੀ ਮਿੱਤਰੋ, ਇਹ ਦੂਜੇ ਸੂਏ 35 ਲੀਟਰ ਦੁੱਧ ਬਾਈ ਨੇ ਚੋਇਆ ਹੋਇਆ, ਹੁਣ ਵੀ 35 ਲੀਟਰ ਦੁੱਧ ਦੀ ਓਟ ਤੇ ਲਿਜਾ ਸਕਦੇ ਹੋ ਕਿ 30 ਕਿਲੋ ਦੀ ਓਟ ਦੇਂਗਾ? ਬੋਲ। ਦੁੱਧ
30 ਕਿਲੋ ਦਾ ਬਈ ਕਦੋਂ ਮਰਜ਼ੀ ਆ ਕੇ ਚੋਲੋ, ਬਾਕੀ ਅਗਲੇ ਦੀ ਸੇਵਾ ਦੇਊ ਤਾਂ 35 ਦੇਊ, 35 ਦੀ ਗਾਰੰਟੀ ਆਪਣੀ।
30 ਕਿਲੋ, ਠੀਕ ਹੈ, 35। ਤੇ ਫਿਰ ਇਹਦਾ ਭਾਅ ਕਿੰਨਾ ਕਰਤਾ
ਭਾ ਫੋਨ ਤੇ ਕਰਨਾ ਫੋਨ ਤੇ ਕਰ ਲਾਂਗੇ ਕਿ
ਤੂੰ? ਉਹਦਾ ਤੇਰੀ ਮਰਜ਼ੀ ਹੈ। ਦੇਖ ਮੈਂ ਇਸ ਵਿਸ਼ੇ ਦੇ ਵਿੱਚ ਨਾ
1.10 ਆ।
1.10।
ਹਾਂ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਚੱਲ ਫਿਰ ਲੈ ਚੱਲ ਕਰ, ਦੇਖ ਜੱਟ ਨਾਲੇ ਸਿੱਧਾ ਸਾਦਾ ਬੰਦਾ ਮਿੱਤਰ
ਹੋਰ ਬਾਹਲਾ ਨਹੀਂ ਅਸੀਂ ਉੱਚਾ ਨੀਵਾਂ ਕਰਦੇ, ਜਮਾਂ ਲੈਣ ਦੇਣ ਹੀ ਕਰਾਂਗੇ ਬਸ।
ਨਹੀਂ ਭਾ ਚੱਜਦਾ। ਬਾਕੀ ਜਾਂ ਤੁਹਾਡੇ ਫਿੱਟ ਚ ਦੱਸਿਓ ਤੁਹਾਨੂੰ ਕਿਵੇਂ ਲੱਗੀ। ਹੌਲੀ, ਇਹ ਇੱਥੇ ਨਾਲ ਹੀ ਆ ਮਿੱਤਰੋ। ਨਹੀਂ ਗਾਂ ਤੇਰੀ ਗਾਂ ਚੰਗੀ ਹੈ, ਬੰਨ ਕੇ ਰਾਂ ਫਿਰ ਇਹਨੂੰ ਕਰਾਂ।
ਕਿਤੇ ਕੱਢ ਨਹੀਂ ਰਿਹਾ ਇੱਧਰ।
ਗੁਰਦੀਪ ਧਾਰਾਂ ਮਾਰ ਕੇ ਦਿਖਾਏਗਾ ਕਿ ਐਂ ਬਹਿ ਜਾਏਗਾ?
ਹਾਂ ਹਾਂਜੀ, ਆਈ ਬਾਈ ਜੂ।
ਬਹਿ ਜਾ ਫਿਰ।
ਹਟ ਜਾ ਪੁੱਤ,
ਇਹ ਲੈ
ਹਟ ਜਾ,
ਆ ਵੀ ਕੰਮ ਲੋਟ ਆ ਯਾਰ।
ਹਟ ਜਾ।
ਕੋਈ ਨਹੀਂ ਕੋਈ ਨਹੀਂ, ਬੱਚੇ ਦਾ ਕਰਦੀ ਆ ਹਜੇ, ਇਹ ਨਹੀਂ ਇੰਨਾ ਕਰਦੀਆਂ, ਇਹ ਤਾਂ ਬੌਲਾ ਹੀ ਆ ਓਏ।
ਕੋਈ ਨੀ, ਇਹ ਤਾਂ ਕਿਵੇਂ ਮਰਜ਼ੀ ਚੋਈ ਚਲਾ ਇਹਦਾ ਹੀ ਆ ਇਹ। ਹਾਂ ਬਾਈ, ਬੋਲਾ ਕੱਲ ਹੀ ਸੂਈ ਆ ਜੇ, ਰਾਤ ਹੀ ਸੂਈ ਆ ਬਸ, ਕੱਲ ਸ਼ਾਮ ਨੂੰ।
ਹੈਂ ਠੀਕ ਹੈ, ਇਹ ਮਾਰਦੇ ਮਾਰ, ਦੋਨੇ ਹੱਥਾਂ ਨਾਲ ਮਾਰਨਾ, ਕਰੀ ਕੀ ਜਾਂਦਾ।
ਔਲ ਪਲ ਪੂਲ ਆ ਜਾਂਦੀ। ਹਟ ਜਾ। ਪੈਰ ਪੂਰ ਚੱਕਣ ਦੀ ਤਾਂ ਆਪਣੀ ਗਾਰੰਟੀ ਹੋਊ, ਭਾਵੇਂ ਅਗਲਾ ਚਾਰ ਚਾਰ ਡੰਗ ਚੋਲੇ
ਠੀਕ ਹੈ, ਤੇ ਆਹਾ ਜਿਹੜੀਆਂ ਇੱਧਰ ਦੂਜੇ ਮਾਰੀ ਕਰਾਂ ਹੁਣ ਦੂਜੇ ਦੀਆਂ, ਇਹ ਤਾਂ ਲਾਉਣਾ ਵੀ ਸੀ ਇਹਨੇ, ਕਿਹੜਾ ਲਾਇਆ ਵਿਚਾਰੀ ਨੇ ਹਜੇ।
ਭੋਰਾ। ਹੂੰ
ਲੈ ਵੀ ਮਿੱਤਰੋ, ਜਮਾ ਬੌਲਾ ਹੀ ਆ ਹਜੇ। ਠੀਕ ਹੈ, ਬਾਕੀ ਆਪਦਾ ਭਲਾ ਚਾਰ ਡੰਗ ਚੋ ਕੇ ਲੈ ਜਾ।
ਹੂੰ ਗਾਰੰਟੀ ਹੋਊ ਸਾਰੇ ਕਾਸੇ ਦੀ ਬਈ, ਫੁੱਲ ਗਾਰੰਟੀ ਆ ਥਣਾਂ ਥੁਣਾਂ ਦੀ।
ਠੀਕ ਆ, ਆ ਫਿਰ ਕਰਾਂ ਤੇਰੇ ਬੱਕਰੀਆਂ ਵਾਲਾ ਕੰਮ ਦੱਸ ਮੈਨੂੰ ਤੈਨੂੰ।
ਆਇਆ ਬੱਕਰੀਆਂ ਵਾਲਾ ਤਾਂ ਜਮਾ ਆਪਾਂ ਨੂੰ ਤਾਂ ਬਈ ਪੂਰਾ ਸਿਰਾ ਕੰਮ ਆ।
ਅੱਛਾ, ਇਹ ਤੂੰ ਕਿੰਨੀਆਂ ਬੱਕਰੀਆਂ ਲਿਆਂਦੀਆਂ ਸੀਗੀਆਂ?
ਐਵੇਂ ਤਾਂ ਝੂਠ। 8 ਨਾਗ ਲਿਆਇਆ ਸੀ ਬਾਈ 40,000 ਦੇ।
40,000 ਦੇ, 2 ਸਾਲ ਹੋ ਗਏ।
ਹਾਂ ਹਾਂ, 2 ਸਾਲ ਹੋ ਗਏ ਤੇ 8 ਕੁ ਮਹੀਨਿਆਂ ਬਾਅਦ ਮੈਂ 70,000 ਦੇ ਬੱਕਰੇ ਵੇਚਤੇ ਸੀਗੇ।
ਹਾਂ, ਵਿੱਚ ਚੱਲ ਉਹਦੇ ਕਰਾਂ। ਅੱਛਾ, ਫੇਰ?
70,000 ਦੇ ਬੱਕਰੇ ਵੇਚ ਕੇ ਤੇ 3 ਬੱਕਰੀਆਂ ਮੇਰੇ ਕੋਲੇ ਬਚ ਗਈਆਂ।
ਅੱਛਾ,
ਤੇ ਤਿੰਨ ਬੱਕਰੀਆਂ ਬਚ ਗਈਆਂ ਤੇ ਉਹ ਪਈਆਂ ਸੂ।
ਅੱਛਾ।
ਚਾਰ ਪੰਜ ਬੱਚੇ ਉਹਨਾਂ ਨੇ ਦੇਤੇ।
ਹਾਂ।
7-8 ਮਹੀਨਿਆਂ ਬਾਅਦ ਫੇਰ ਸੂ ਪਈਆਂ।
ਠੀਕ ਹੈ।
ਤੇ ਚਾਰ ਪੰਜ ਹੁਣ ਦੇਤੇ।
ਅੱਛਾ।
11-12 ਉਹਨਾਂ ਦੇ ਬਚੇ ਹੋ ਗਏ, ਦੋ ਤਿੰਨ ਮੈਂ ਪਿੰਡੋਂ ਲੈ ਲਏ, 18-20 ਨਗ ਹੋ ਗਏ।
ਹਾਂ।
ਅੱਜ ਵੇਚ ਲਾ 3, 3.5 ਲੱਖ ਦਾ ਮਾਲ ਲੈ।
3, 3.5 ਦਾ।
ਹਾਂ, 40,000 ਤੋਂ ਸ਼ੁਰੂ ਕਰਿਆ।
40,000 ਤੋਂ ਸ਼ੁਰੂ ਕਰੇ।
ਜਿਹੜੀ ਆਹ ਬੱਕਰੀ ਖੜੀ ਆ ਲਾਲ, ਕੱਲੀ ਸ਼ੇਰੀ, ਇਹ 3.5 ਕਿਲੋ ਦੁੱਧ ਦਿੰਦੀ ਆ।
ਹਾਂ, ਸ਼ੇਰੀ। ਹਾਂ। ਲੈ ਵੀ 3.5 ਕਿਲੋ ਦੁੱਧ ਦਿੰਦੀ ਆ ਆਹ ਬੱਕਰੀ।
ਹਾਂ, ਕੋਈ ਬੰਦਾ ਆ ਕੇ ਲਾਈਵ ਇਹਨੂੰ ਚੋ ਸਕਦਾ।
ਹਾਂ, ਚੋ ਸਕਦਾ।
ਹਾਂ, ਆਏ ਆ।
ਠੀਕ ਆ ਗੱਲ। ਨਹੀਂ, ਬੱਕਰੀਆਂ ਤੇਰੀਆਂ ਸੋਹਣੀਆਂ ਨੇ, ਬਾਕੀ ਮਿਹਨਤ ਵਾਲਾ ਕੰਮ ਹੈ ਇਹ। ਇਹ ਛੋਟਾ ਕੰਮ ਤਾਂ ਹੈ ਨਹੀਂ ਗੁਰਦੀਪ, ਕਿ ਨਹੀਂ?
ਹਾਂ ਹਾਂਜੀ, ਹਾਂ, ਉਹ ਪੰਮੇ ਤੋਂ ਲਿਆਂਦਾ ਗਾ, ਸੈਦੋ ਵਾਲੇ ਤੋਂ।
ਸੈਦੋ ਵਾਲੇ ਪੰਮੇ ਤੋਂ।
ਹਾਂ,
ਆਹ ਇਹ ਤਾਂ ਫਿਰ ਹੋਊ ਵੀ ਮੈਨੂੰ ਐ ਲੱਗਦਾ ਯਾਰ ਇਹ 30 20 30 ਹਜ਼ਾਰ ਦਾ।
50,000 ਦਾ ਲਿਆਂਦਾ ਬਾਈ।
ਆਹਾ ਲੈ ਲੈ ਵੀ ਗੱਲ ਸੁਣ ਲਓ, 50,000 ਰੁਪਏ ਦਾ ਬੱਕਰਾ ਆਹ 50,000 ਦਾ।
ਹਾਂ, 3 ਮਹੀਨਿਆਂ ਦਾ ਹੋ ਗਿਆ।
ਅੱਛਾ, ਇਹ ਫਿਰ ਲੈਣ ਲੂਣ ਦਾ ਫਰਕ ਹੁੰਦਾ।
ਹਾਂ, ਸੈਦੋ ਕੇ ਪੰਮੇ ਦੀ ਲੈਣ ਸਾਰਿਆਂ ਨੂੰ ਪਤਾ ਹੀ ਹੈ ਇਸ ਕੰਮ ਵਾਲਿਆਂ ਨੂੰ।
ਅੱਛਾ, ਨਹੀਂ ਚਲੋ ਠੀਕ ਹੈ।
ਜਮਾ ਮਸ਼ਹੂਰ ਆ ਸਾਰੇ ਕੰਮ 'ਚ।
ਨਹੀਂ ਸੋਹਣਾ ਕੰਮ ਆ ਤੇਰਾ, ਮੈਂ ਤੈਨੂੰ ਦੱਸਾਂ ਗੱਲ।
ਹਾਂ
ਬਾਕੀ ਮਿੱਤਰੋ ਮੈਂ ਤੁਹਾਨੂੰ ਦੱਸਾਂ ਗੱਲ, ਇਹ ਬਾਈ ਦਾ ਸ਼ੌਂਕੀਆ ਤੌਰ ਤੇ ਦਿਖਾਤੀਆਂ।
ਹਾਂ
ਜਿਹਦੇ ਗਾਂ ਫਿੱਟ ਹੋਈ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਤੇ ਬਾਈ ਦੇ ਇੱਥੇ ਘਰੇ ਆ ਜਾਓ, ਠੀਕ ਹੈ।
ਹਾਂ ਹਾਂ
ਬਾਈ ਦੇ ਘਰੇ ਆ ਕੇ ਨਾ ਜਿਹੜੀ ਹੈਗੀ ਆ ਤੁਸੀਂ ਗਾਂ 35 37 ਲੀਟਰ ਵਾਲੀ ਲਿਜਾ ਸਕਦੇ ਹੋ। ਬਾਕੀ ਮਗਰ ਦੇਖਣ ਦੀ ਲੋੜ ਨਹੀਂ, ਇਹ ਤਾਂ ਭਾਈ ਬੱਚਾ ਹੀ ਆ, ਹਨਾ।
ਹਾਂ। ਤੇ ਜੇਰ ਦੀ ਆਪਣੇ ਕੋਲੇ ਵੀਡੀਓ ਪਈ ਆ,
ਤੇ ਜੇਰ ਜੂਰ ਦੀ ਵੀਡੀਓ ਪਈ ਹੈ, ਠੀਕ ਆ, ਠੀਕ ਹੈ।
ਸੂੰਦੀ ਦੀ ਵੀ ਵੀਡੀਓ ਆ।
ਲੈ ਵੀ ਆਹਾ ਗਾਂ ਜਿਹਦੇ ਪਸੰਦ ਆਈ ਬਾਈ ਦੇ ਘਰੇ ਆ ਜਾਓ, ਤਸੱਲੀ ਕਰ ਲਿਓ। ਬਾਕੀ ਖਾਣ ਪੀਣ ਦੀ ਕਹਿੰਦਾ ਮਾੜੀ ਇਹ।
ਹੂੰ।
ਖਾਣ ਪੀਣ ਦੀ ਕਿਵੇਂ ਹੈ?
ਖਾਣ ਪੀਣ ਦੀ ਬਾਹਲੀ ਮਾੜੀ ਆ, ਚਾਰ ਪੰਜ ਪਸ਼ੂਆਂ ਦੇ ਖਾਂਦੀ ਆ ਕੱਖ।
ਅੱਛਾ, ਨਹੀਂ ਫਿਰ ਬੈੱਡ ਵੱਡਾ ਨਾ, ਚਾਰੂ ਤਾਂ ਹੀ ਦੁੱਧ ਦਿੰਦੀ ਐ, ਜੇ ਖਾਂਦੀ ਹੈ ਤਾਂ ਹੀ ਦੁੱਧ ਦਿੰਦੀ ਐ।
ਬਾਹਲੀ ਚਾਰੂ ਆ ਬਾਈ ਜਿੰਨੀ ਕਹਦੇ। ਹਾਂ ਹਾਂ, ਜੇ ਇਹ ਤਿੰਨ ਟੋਕਰੇ ਤੂੜੀ ਪਾਵਾਂਗੇ, ਸੰਨੀ ਰਲਾਉਂਦੇ ਰਲਾਉਂਦੇ ਇੱਕ ਟੋਕਰਾ ਸੁੱਕੀ ਹੋਈ ਖਾ ਜਾਂਦੀ ਹੈ।
ਅੱਛਾ,
ਹਾਂ, ਕੋਈ ਮਰਜੀ ਸਾਹਮਣੇ ਆ ਕੇ ਪਾ ਕੇ ਆਪਦੀ ਪਰਖ ਕੇ ਫੇਰ ਜਾ ਲੈ ਕੇ।
ਚਾਰੂ ਆ।
ਚਾਰੂ ਅੱਜ ਘਰੇ ਹੈਗਾ ਇੰਨਾ ਸਮਾਨ ਤਾਂ ਫੇਰ ਪਾਇਓ ਇਹਨੂੰ ਹੱਥ, ਦੋ ਦਿਨ ਪੰਡਾ ਖਾ ਜਾਂਦੀ ਹੈ।
ਠੀਕ ਹੈ ਗੱਲ, ਚਲੋ ਕੋਈ ਗੱਲ ਨਹੀਂ। ਲੈ ਵੀ ਹਾਂ, ਕਿਵੇਂ ਲੱਗਿਆ ਬੰਦਾ, ਕਿਵੇਂ ਲੱਗਾ ਬਈ ਦੱਸਿਓ ਗੁਰਦੀਪ, ਹਨਾ।
ਹਾਂ, ਫੇਰ ਹੀ ਬਾਈ ਦਿਓ ਹਨਾ, ਫੇਰ ਹੀ ਦਿਓ। ਹਾਂ ਹਾਂ ਹਾਂ,
ਤੇ ਬਾਕੀ ਪਸ਼ੂ ਭਾਈ ਚੰਗੇ ਨੇ ਬਾਈ ਦੇ, ਦੂਜੇ ਪਸ਼ੂ ਵੀ ਚੰਗੇ ਨੇ। ਤੇ ਆਇਓ, ਧੰਨਵਾਦ ਗੁਰਦੀਪ ਬਾਈ, ਬਹੁਤ ਬਹੁਤ ਧੰਨਵਾਦ।
Thank you.